ਆਸਾ ਮਹੱਲਾ ਪੰਜਵਾਂ ਸ਼ਲੋਕ। ਬਨ ਬਨ ਫਿਰਤੀ ਖੋਜਤੀ ਹਾਰੀ ਬਹੁ ਅਵਗਾਏ। ਮਹਾਰਾਜ ਦੀ ਇਸ ਬਾਣੀ ਵਿੱਚ ਨਾ ਵੇਖੋ, ਇੱਕ ਇਸਤਰੀ ਦੀ ਆਵਾਜ਼ ਨਜ਼ਰ ਆਉਂਦੀ ਹੈ। ਫਿਰਤੀ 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 ਖੋਜਤੀ, ਖੋਜਤੇ ਨਹੀਂ ਲਿਖਿਆ ਮਹਾਰਾਜ ਨੇ, ਖੋਜਤੀ ਲਿਖਿਆ। ਆਪਣੇ ਆਪ ਨੂੰ ਇੱਕ ਇਸਤਰੀ ਦੇ ਰੂਪ 'ਚ ਬਣ ਕੇ ਮਹਾਰਾਜ ਨੇ ਪਤੀ ਪਰਮੇਸ਼ਰ ਦੇ ਨਾਲ ਬੇਨਤੀ ਮਹਾਰਾਜ ਸਾਨੂੰ ਸਮਝਾਉਣਾ ਕਰ ਰਹੇ ਨੇ। ਬਨ ਬਨ ਫਿਰਤੀ ਖੋਜਤੀ ਹਾਰੀ ਬਹੁ ਅਵ ਅਵਗਾਹੇ, ਨਾਨਕ ਭੇਟੇ ਸਾਧ ਜਬ, ਨਾਨਕ ਭੇਟੇ ਸਾਧ ਜਬ ਹਰ ਪਾਇਆ ਮਨ ਮਾਹੇ। ਮਹਾਰਾਜ ਪੰਜਵੇਂ ਪਾਤਸ਼ਾਹ ਸਾਨੂੰ ਸਮਝਾਉਣਾ ਕਰਦੇ ਨੇ, ਇਹ ਸਾਰੀ ਲੁਕਾਈ ਪਰਮੇਸ਼ਰ ਨੂੰ ਬਾਹਰ ਹੀ ਫਿਰਤੇ ਕੋਲ ਢੂੰਡਦੇ ਫਿਰਦੇ ਹਾਂ ਆਪਾਂ। ਵੇਖੋ ਕਿੰਨੇ ਕਿੰਨੇ ਰਿਖੀ ਮੁਨੀ ਜੰਗਲਾਂ 'ਚ ਚਲੇ ਗਏ, ਸੋਹਣੇ ਦਰਬਾਰ ਨੂੰ, ਇਸ ਇੰਨੀ ਫਾਨੀ ਸੰਸਾਰ ਨੂੰ ਛੱਡ ਕੇ ਬਾਹਰ ਚਲੇ ਗਏ। ਧੰਨ ਗੁਰੂ ਨਾਨਕ ਕੇ ਨੇ ਪਾਤਸ਼ਾਹ ਨੇ ਇੰਨੀ ਕਿਰਪਾ ਕੀਤੀ, ਇੰਨੀ ਬਖਸ਼ਾ ਬਖਸ਼ਿਸ਼ ਕੀਤੀ ਆ ਕੇ ਧਰਤੀ ਤੇ ਵੀ ਇਸ ਜੱਗ ਵਿੱਚ ਰਹਿੰਦਿਆਂ ਹੀ ਤੁਸੀਂ ਸੌ ਪਾ ਸਕਦੇ ਹੋ। ਇਸ ਜੱਗ ਵਿੱਚ ਰਹਿੰਦਿਆਂ ਸੀ ਆਪਾਂ ਉਹਨੂੰ ਪਾਉਣਾ, ਪਰ ਕਲਯੁਗ ਨੇ ਸਾਨੂੰ ਕਿਸੇ ਨਾ ਕਿਸੇ ਢੰਗ ਨਾਲ ਇਹ ਤੋਂ ਦੂਰ ਕਰਨਾ ਚਾਹਿਆ। ਕਦੀ ਉਹਨੇ ਸਾਨੂੰ ਕੋਈ ਰਹਿਤ, ਕਦੀ ਕੋਈ ਰਾਹ ਦੱਸਣਾ ਚਾਹਿਆ, ਕਿਉਂਕਿ ਜਿਵੇਂ ਅਗਿਆਨੀ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦਾ ਓਟ ਆਸਰਾ ਨਹੀਂ ਲਿਆ, ਪਰਮੇਸ਼ਰ ਦਾ ਓਟ ਆਸਰਾ ਨਹੀਂ ਲਿਆ, ਉਹ ਫਿਰ ਅਗਿਆਨਤਾ ਵਿੱਚ ਕਲਯੁੱਗ ਦੀ ਮਾਰੀ ਹੋਈ ਬੁੱਧੀ, ਉਹਨੇ ਬੁੱਧੀਆਂ ਸਾਡੀਆਂ ਖਰਾਬ ਕੀਤੀਆਂ। ਮੇਰੇ ਵਰਗੇ ਭ੍ਰਿਸ਼ਟੇ ਜੇ ਗਏ ਹੋਏ ਲੋਕ ਕਈ ਕਈ ਤਰ੍ਹਾਂ ਦੀਆਂ ਢੰਗ ਲੋਕਾਂ ਨੂੰ, ਸੰਗਤ ਨੂੰ ਦੱਸਦੇ ਰਹੇ, ਕਿਉਂਕਿ ਸੰਗਤ ਇੱਕ ਬਹੁਤ ਵੱਡੀ ਹੈ ਕੱਲ ਮਹਾਰਾਜ ਦੀ। ਤੇ ਮਹਾਰਾਜ ਨੇ ਬਾਰ-ਬਾਰ ਕਿਹਾ ਹੈ ਕਿ ਸਾਨੂੰ ਸੰਗਤ ਨੂੰ ਪੂਰਨ ਉਪਦੇਸ਼ ਸੁਣਾਉਣਾ ਚਾਹੀਦਾ ਜੋ ਗੁਰੂ ਦਾ ਹੋਵੇ, ਆਪਣਾ ਨਹੀਂ। ਹੁਣ ਕਿਤੇ ਬੰਨ ਬੰਨ ਫਿਰਤੀ ਖੋਜਤੀ, ਸਾਰੇ ਬੰਨਾਂ ਵਿੱਚ ਮੈਂ ਫਿਰਦੀ ਰਹੀ, ਸਾਰੇ ਮੈਂ ਢੂੰਡ ਲਿਆ, ਕਿਤੇ ਨਹੀਂ ਮਿਲਿਆ। ਮਿਲਿਆ ਕਿੱਦਾਂ? ਨਾਨਕ ਦੀ ਮੋਹਰ ਲਾ ਕੇ ਪੰਜਵੇਂ ਪਾਤਸ਼ਾਹ ਸਾਨੂੰ ਦੱਸਦੇ ਨੇ। ਜਦੋਂ ਵੀ ਮਹਾਰਾਜ ਕੋਈ ਸੌ ਪਰਸੈਂਟ ਚੀਜ਼ ਦੱਸਦੇ ਨਾ, ਉਦੋਂ ਉੱਥੇ ਨਾਨਕ ਦੀ ਮੋਹਰ ਲਾਉਂਦੇ। ਤੇ ਸੁਖਮਨੀ ਸਾਹਿਬ ਦੇ ਪਾਠ 'ਚ ਵੀ ਵੇਖਿਓ। ਹੁਣ ਨਾਨਕ ਦੀ ਮੋਹਰ ਲਾ ਕੇ ਪੰਜਵੇਂ ਪਾਤਸ਼ਾਹ ਨੇ ਕੀ ਦੱਸਿਆ ਫਿਰ? ਭੇਟੇ ਸਾਧ, ਜਿਨ੍ਹਾਂ ਨੇ ਆਪਣੇ ਆਪ ਨੂੰ ਸਾਧਿਆ ਹੋਇਆ ਹੈ, ਜਬ ਹਰ ਪਾਇਆ ਮਨ ਮਾਹੇ, ਫਿਰ ਅੰਦਰ ਹੀ, ਮਨ ਦੇ ਅੰਦਰ ਹੀ, ਅੰਦਰੋਂ ਹੀ ਪਾ ਲਿਆ, ਅੰਦਰੋਂ ਹੀ ਪ੍ਰਗਟ ਹੋ ਗਿਆ।
ਅੰਤ ਦੇ ਵਿੱਚ ਮਹਾਰਾਜ ਕਹਿੰਦੇ ਨੇ, ਜਾਂ ਕੋ ਖੋਜੇ, ਕਿਹੜਾ ਕਿਹੜਾ ਖੋਜ ਰਿਹਾ ਉਹਨੂੰ, ਇੱਕ ਨਹੀਂ। ਆਪਾਂ ਸੋਚਣਾ ਮੈਂ ਹੀ ਇਕੱਲਾ ਉੱਠ ਕੇ ਪਰਮੇਸ਼ਰ ਨੂੰ ਮਿਲਣ ਵਾਸਤੇ ਆ। ਹੁਣ ਵੇਖਿਓ ਸੰਸਾਰ 'ਚ ਕਿਹੜਾ ਕਿਹੜਾ ਖੋਜਦਾ, ਪੰਜਵੇਂ ਪਾਤਸ਼ਾਹ ਦੱਸ ਰਹੇ, ਜਾਂ ਕੋ ਖੋਜੇ ਅਸੰਖ ਮੁਨੀ। ਇੱਕ ਅਸੰਖ, ਸੰਖਾਂ ਤੋਂ ਵੀ ਉੱਤੇ ਦੀ ਗੱਲ ਕੀਤੀ ਮਹਾਰਾਜ ਨੇ। ਕਰੋੜ, ਅਰਬ, ਖਰਬ, ਫੇਰ ਅਸੰਖ ਆਉਂਦਾ। ਤੇ ਉਹਨੂੰ ਵੀ ਸੰਖ ਨਹੀਂ ਲਿਖਿਆ, ਅਸੰਖ ਲਿਖਿਆ ਵੀ ਉਸ ਤੋਂ ਵੀ ਅਥਾਹ, ਜਿੰਨਾ ਮੈਂ ਦੱਸ ਰਿਹਾ ਇਹਦਾ ਵੀ ਇਹ ਤੋਂ ਵੀ ਅੱਗੇ ਕਈ ਗੱਲਾਂ ਵਾ। ਮੁਨੀ ਅਨੇਕ ਤਪੇ, ਮੁਨੀ ਜਿਨ੍ਹਾਂ ਨੇ ਆਪਣੇ ਆਪ ਦੇ ਮੌਨ ਧਾਰੇ ਹੋਏ ਸੀ, ਅਨੇਕ ਤਪੇ, ਮੌਨ ਹੀ ਧਾਰ ਲੈਂਦੇ ਸਾਰੀ ਦਿਹਾੜੀ। ਆਪਾਂ ਬਾਣੀ ਸੁਣਨੀ, ਆਪਣੇ ਆਪ ਨੂੰ ਆਪਣੇ ਅੰਦਰ ਹੀ ਮੌਨ ਧਾਰ ਲੈਣਾ। ਜਦੋਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਮੁਨੀਆਂ ਨੂੰ ਬੜੀਆਂ ਪੂੜੀਆਂ ਖਵਾਈਆਂ, ਬੜੇ ਸੋਹਣੇ ਪਦਾਰਥ ਖਵਾਏ, ਤੇ ਸਾਰੇ ਸਿੰਘ ਕਹਿਣ, ਮਹਾਰਾਜ ਇਹ ਤੇ ਬੜੇ ਮੁਨੀ ਤੇ ਸਾਡੇ ਨਾਲੋਂ ਬਹੁਤ ਤਪਸਵੀ, ਬੜੇ ਅੱਗੇ ਲੰਘ ਗਏ, ਗ੍ਰਹਿਸਤੀ ਅਸੀਂ, ਅਸੀਂ ਮਹਾਰਾਜ ਇਹਨਾਂ ਦਾ ਮੁਕਾਬਲਾ ਕਿੱਦਾਂ ਕਰ ਸਕਦੇ, ਅਸੀਂ ਤੇ ਸਾਨੂੰ ਤੇ ਬੋਲਣਾ ਪੈਂਦਾ। ਮਹਾਰਾਜ ਚੁੱਪ ਮੁਸਕਰਾਉਂਦੇ ਰਹੇ। ਇੱਕ ਦਿਨ ਕਿਸੇ ਦੇ ਘਰੋਂ ਸੱਦਾ ਆਇਆ ਵੀ ਮਹਾਰਾਜ ਵਿਆਹ ਵਾ ਮੇਰੇ ਮੁੰਡੇ ਦਾ ਤੇ ਆਪ ਪ੍ਰਸ਼ਾਦਾ ਛਕੋ। ਕਹਿੰਦੇ ਚਲੋ ਕੋਈ ਗੱਲ ਨਹੀਂ, ਆਪ ਜੀ ਅਸੀਂ ਨਹੀਂ ਆਏ, ਸਾਡਾ ਸਿੰਘ ਆ ਜਾਵੇਗਾ। ਮਹਾਰਾਜ ਕਹਿੰਦੇ ਸੱਤ ਬਚਨ ਜੀ। ਪਿੱਛੇ ਨਾ ਸੱਤ ਬਚਨ ਹੀ ਹੁੰਦੇ ਸੀ ਸਿੰਘ। ਕਹਿੰਦੇ ਮਹਾਰਾਜ ਦਾ ਜੋ ਆਪ ਜੀ ਦਾ ਇੱਛਾ, ਉਸੇ ਤਰ੍ਹਾਂ ਹੀ ਉਹਨਾਂ ਨੇ ਸਿੰਘ ਭੇਜ ਦਿੱਤਾ। ਤੇ ਵਿਆਹ ਤੇ ਘਰ ਹੈਗਾ ਸੀ, ਪਰ ਘਰ ਵਿੱਚ ਮਾਇਆ ਦਾ ਪਹਿਰਾ ਬਹੁਤ ਘੱਟ ਸੀ, ਬਹੁਤ ਗਰੀਬੀ ਸੀ। ਉਹਨਾਂ ਨੇ ਜਦੋਂ ਖੁਆਇਆ, ਰੋਟੀਆਂ ਮਿੱਸੀਆਂ ਖੁਆਈਆਂ, ਲੱਸੀ ਬਣਾਈ, ਤੇ ਜਿੱਦਾਂ ਦੀ ਕੁਛ ਹੈਗਾ ਸੀ, ਕਿਉਂਕਿ ਉੱਥੇ ਪਿੱਛੇ ਇਹ ਨਹੀਂ ਸੀ ਹੈਗਾ ਜੋ ਹੈਗੇ ਉਹਨੂੰ ਲੁਕਾਉਣ ਵਿੱਚ, ਜੋ ਨਹੀਂ ਹੈਗੇ ਉਹਨੂੰ ਦੱਸਣ ਵਿੱਚ। ਉਦੋਂ ਦੁਨੀਆ ਇਦਾਂ ਦੀ ਨਹੀਂ ਹੁੰਦੀ, ਜੋ ਹੈਗੀ ਸੀ ਸਾਹਮਣੇ ਹੁੰਦਾ ਸੀ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ। ਗਿਆ ਬੰਦਾ, ਉਹਨਾਂ ਜਦੋਂ ਰੋਟੀ ਰੱਖੀ, ਉਹਨੇ ਵੇਖਿਆ ਸੁੱਕੀਆਂ ਰੋਟੀਆਂ, ਮੈਂ ਤੇ ਮਾਲ ਪੂੜੇ ਸਮਝਦਾ ਹੀ ਆਉਣਗੇ, ਇਹ ਕਿੱਦਾਂ ਲੰਘੂ। ਅੰਦਰੋਂ ਲੱਸੀ ਲੈਣ ਚਲੇ ਗਏ, ਓਨੇ ਚਿਰ ਉੱਠ ਕੇ ਨੱਠ ਆਇਆ, ਖਾ ਕੇ ਨਹੀਂ ਆਇਆ। ਉਹ ਵਿਚਾਰਾ ਗਲ 'ਚ ਪਰਨਾ ਪਾ ਕੇ, ਮਹਾਰਾਜ ਜੋ ਸਾਡੇ ਘਰ ਵਿੱਚ ਸਭ ਤੋਂ ਵਧੀਆ ਚੀਜ਼ ਸੀ ਮੱਖਣ, ਜੋ ਵੀ ਸਾਡੇ ਘਰ 'ਚ ਹੈਗਾ ਸੀ, ਸਾਡੇ ਘਰ ਸੁੱਕੀ ਮਿੱਸੀ ਮਿੱਸੀਆਂ ਰੋਟੀਆਂ ਪਕਾਈਆਂ ਮਹਾਰਾਜ ਆਪ ਜੀ ਦੀ, ਆਪ ਜੀ ਨੇ ਛਕਿਆ ਨਹੀਂ ਮਹਾਰਾਜ, ਤੇ ਗਰੀਬ ਕੋਲੋਂ ਕਿਹੜੀ ਗਲਤੀ ਹੋ ਗਈ? ਮਹਾਰਾਜ ਕਹਿਣ ਲੱਗੇ, ਹੱਸ ਪਏ, ਆਵਾਜ਼ ਮਾਰੀ ਤੇ ਉਹ ਛੇਤੀ ਨਾਲ ਬੋਲ ਕੇ ਕਹਿੰਦਾ, ਖੇ ਉੱਥੇ ਰੋਟੀਆਂ ਸੀ, ਉੱਥੇ ਤੇ ਸੁੱਕੀ ਰੋਟੀ ਸੀ ਤੇ ਮੇਰੇ ਅੰਦਰ ਕਿੱਦਾਂ ਲੰਘਣੀ ਸੀ? ਤੇ ਮਹਾਰਾਜ ਹੱਸ ਪਏ, ਕਹਿਣ ਲੱਗੇ ਸਿੰਘਾਂ ਨੂੰ ਵੀ ਇਹਦਾ ਮੌਨ ਇੱਥੇ ਤੱਕ ਹੀ ਆ, ਪਰਮੇਸ਼ਰ ਤੱਕ ਨਹੀਂ ਗਾ ਇਹਦਾ ਮੋਹਨ, ਇਹਦਾ ਇੱਥੇ ਤੱਕ ਹੀ ਆ, ਉਹਦੇ 'ਚ ਵਿਸ਼ਵਾਸ ਨਹੀਂ ਇਹਦਾ, ਇਹ ਸੰਤੋਖੀ ਨਹੀਂ ਹੈਗਾ, ਇਹਨੂੰ ਸੰਤੋਖ ਨਹੀਂ ਆਇਆ। ਇਹਨੇ ਤੇ ਮੌਨ ਧਾਰਿਆ ਪੂੜੀਆਂ ਵਾਸਤੇ ਵੀ ਪੂੜੀਆਂ ਮਿਲਦੀਆਂ ਵਧੀਆ, ਪ੍ਰਸ਼ਾਦੇ ਮਿਲਦੇ, ਠੀਕ ਹੈ, ਇਹਦਾ ਮੈਂ ਨਹੀਂ ਬੋਲਣਾ, ਮੈਂ ਰੋਜ਼ ਬਾਣੀ ਜਪ ਰਿਹਾ, ਮੈਂ ਬਾਣੀ ਸੁਣ ਰਿਹਾ, ਮੌਨ ਇਹਦਾ ਇੱਥੇ ਤੱਕ ਹੀ ਆ। ਮਹਾਰਾਜ ਨੇ ਸਮਝਾਉਣਾ ਕਰ ਦਿੱਤਾ। ਉਹ ਇਸੇ ਤਰ੍ਹਾਂ ਹੀ ਅਸੰਖ ਮੁਨੀ ਨੇਕ ਤਪੇ। ਗਾੜੀ ਫੇਰ ਮਹਾਰਾਜ ਵੇਖੋ ਨਾਲ ਦੀ ਲੈਣ ਗਾੜੀ ਕੀ ਲੈਂਦੇ, ਬ੍ਰਹਮੇ ਕੋਟ, ਇੱਕ ਬ੍ਰਹਮਾ ਨਹੀਂ ਕੋਟਾਂ ਬ੍ਰਹਮੇ, ਜਿਨ੍ਹਾਂ ਨੇ ਬ੍ਰਹਮ ਧਾਰੇ ਹੋਏ ਆ। ਉਸ ਬ੍ਰਹਮ ਦੀ ਨਹੀਂ, ਬ੍ਰਹਮਾ ਦਾ ਬ੍ਰਹਮ ਹੈਗਾ, ਬ੍ਰਹਮ ਦੀ ਬਖਸ਼ਿਸ਼ ਕਰਨ ਵਾਲਾ ਬ੍ਰਹਮਾ, ਉਹਦੇ ਰੂਪ ਲੋਕਾਂ ਨੇ ਧਾਰ ਕੇ ਦੁਨੀਆ ਦੇ ਵਿੱਚ ਕੋਟਾਂ ਨੇ ਅਰਾਧਦੇ ਫਿਰਦੇ ਆ ਵੀ ਅਸੀਂ ਬ੍ਰਹਮੇ ਨੂੰ ਰਾਧਦੇ ਫਿਰਦੇ ਆ, ਅਸੀਂ ਬ੍ਰਹਮੇ ਬਣੇ ਹੋਏ ਆ, ਅਸੀਂ ਬ੍ਰਾਹਮਣ ਦੇ ਨਾਲ ਜੁੜੇ ਹੋਏ ਆ। ਬ੍ਰਾਹਮਣ ਨੂੰ ਨਹੀਂ, ਬ੍ਰਹਮ ਪਰਮੇਸ਼ਰ ਨੂੰ। ਇਸ ਤਰ੍ਹਾਂ ਦੇ ਕੋਟਾਂ ਹੀ ਅਰਾਧਦੇ ਗਿਆਨੀ, ਉਹ ਆਪਣੇ ਆਪ ਨੂੰ ਗਿਆਨੀ ਬਣਾਉ ਸਮਝਦੇ ਸੀ ਵੀ ਅਸੀਂ ਗਿਆਨੀ ਆ। ਜਾਪ ਜਪੇ, ਨੇਕਾਂ ਜਾਪ ਜਪਣ ਦੇ ਗਿਆਨੀ, ਜਾਪ ਹੀ ਜਪੀ ਜਾਂਦੇ। ਤੇ ਫਿਰ ਕੀ ਹੁੰਦਾ ਮਹਾਰਾਜ ਕੀ ਕਹਿੰਦੇ, ਜਾਪ ਤਾਪ ਸੰਜਮ ਕਿਰਿਆ ਵੀ ਕਰਦੇ, ਮੈਂ ਆਹ ਨਹੀਂ ਖਾਣਾ, ਮੈਂ ਆਹ ਇੱਥੋਂ ਪਰਾਂ ਰਹਿਣਾ, ਮੈਂ ਇੰਨੇ ਨਕਸ਼ ਬੜੀਆਂ ਤੁਸੀਂ ਵੇਖਦੇ ਦੁਨੀਆ ਵਿੱਚ, ਹੁਣ ਵੀ ਵੇਖਦੇ ਜੋ ਮੂੰਹ ਬੰਨੀ ਫਿਰਦੇ, ਕੋਈ ਕੁਛ ਕਰੀ ਫਿਰਦਾ, ਕੋਈ ਕਾਢਾ ਨਾ ਮਰ ਜਾਵੇ, ਕੋਈ ਚਿੜੀ ਨਾ ਮਰ ਜਾਵੇ। ਵੇਖੋ ਕਿੰਨੀ ਕਿਰਪਾ ਕੀਤੀ ਮੇਰੇ ਸਤਿਗੁਰੂ ਨਾਨਕ ਨੇ। ਉਹ ਕਹਿੰਦਾ ਮਰਦਾ ਮਰੇ ਕਾਢਾ, ਤੂੰ ਫਸਲ ਬੀਜ ਤੇ ਮੇਰੇ ਸੰਸਾਰ ਨੂੰ ਖਵਾ। ਗ੍ਰਸਤੀ ਤੂੰ ਆਪ ਵੀ ਛਕ ਤੇ ਹੋਰਨਾਂ ਨੂੰ ਵੀ ਦੇ। ਜੇ ਤੇਰੇ ਸੌ ਮਣ ਦਾਣੇ ਨਿਕਲੇ, ਮਣ ਦੋ ਪੰਜਾਹ ਮਣ ਤੂੰ ਖਾ ਜਾ, ਪੰਜਾਹ ਮਣ ਵੰਡ ਦੇ। ਕਿੰਨੀ ਕਿਰਪਾ ਹੈ, ਕਿੰਨੀ ਬਖਸ਼ਿਸ਼ ਕੀਤੀ ਸਾਡੇ ਤੇ ਗੁਰੂ ਨਾਨਕ ਦੇਵ ਜੀ ਨੇ, ਪਰ ਅਸੀਂ ਨਹੀਂ ਉਹ ਕਿਰਪਾ ਲੈ ਸਕੇ। ਕਹਿੰਦੇ ਜਾ ਜਾਪ ਤਾ ਜਪ ਤਾਪ ਸੰਜਮ ਕਿਰਿਆ ਪੂਜਾ ਅਨਕ ਸੋਧਨ ਬੰਦਨਾ, ਆਏ ਕਈ ਢੰਗ ਸੋਧਣ ਦੇ, ਕਈ ਕੁਛ ਕੀਤਾ। ਕਰ ਆਵਗੁਣ ਬਸੋਦਾ ਤੀਰਥੇ ਮੰਜਣ ਮਿਲਨ ਕੋ ਨਿਰੰਜਣਾ। ਤੀਰਥਾਂ ਤੇ ਵੀ ਜਾ ਜਾ ਕੇ ਇੰਨੇ ਸੰਜਮ ਕੀਤੇ, ਇੰਨੇ ਮੰਜਣ ਕੀਤੇ, ਇੰਨੇ ਉੱਥੇ ਜਾ ਕੇ ਉਹ ਜਿਹੜੇ ਕਰਾਉਂਦੇ ਸੀ ਪਿੱਛੇ ਸਤਸੰਗ ਜਿੱਦਾਂ ਕਰਦੇ, ਇਦਾਂ ਪਿੱਛੇ ਨਾ ਲੋਕ ਜੱਗ ਕਰਿਆ ਕਰਦੇ ਸੀ, ਉਹ ਵੀ ਕੀਤੇ। ਨਿਰੰਜਣਾ ਮਿਲਣ ਨੂੰ, ਉਸ ਨਿਰੰਜਣ ਪਰਮੇਸ਼ਰ ਨੂੰ ਮਿਲਣ ਵਾਸਤੇ। ਮਨਾ ਮਾਨੁਖ ਬਨ ਤਨ ਪਸ਼ੂ ਪੰਖੀ ਸਗਲ ਤੁਝੇ ਰਾਤੇ, ਇਹ ਸਾਰੇ ਹੀ ਰਾਧ ਰਹੇ ਤੈਨੂੰ ਮਹਾਰਾਜ।
ਤੇ ਦਿਆਲ ਲਾਲ ਗੋਬਿੰਦ ਨਾਨਕ, ਕੀ ਕਹਿੰਦੇ ਮਹਾਰਾਜ? ਦਿਆਲ ਲਾਲ ਗੋਬਿੰਦ ਪਰਮੇਸ਼ਰ ਤੇ ਨਾਨਕ, ਨਾਨਕ ਦੀ ਉਸਤਤ ਕੀਤੀ ਮਹਾਰਾਜ ਨੇ। ਸੱਚੇ ਪਾਤਸ਼ਾਹ ਪੰਜਵੇਂ ਪਾਤਸ਼ਾਹ ਨੇ ਮੋਹਰ ਲਾਉਣੀ ਆ ਤੇ ਕਿੰਨੀ ਉਸਤਤ ਕਰਕੇ ਮੋਹਰ ਲਾਈ ਆ ਮਹਾਰਾਜ ਨੇ। ਮੇਰੇ ਦਿਆਲੂ ਲਾਲ ਗੋਬਿੰਦ ਸਾਰਿਆਂ ਦੇ ਪਿਤਾ ਨਾਨਕ, ਕਿੱਦਾਂ ਮਿਲਣਾ? ਮਿਲ ਸਾਧ ਸੰਗਤ ਹੋਏ ਗਤੀ। ਜਿਨ੍ਹਾਂ ਨੇ ਪਰਮੇਸ਼ਰ ਦੀ ਸਾਧ ਸੰਗਤ ਕਰ ਲਈ ਨਾ, ਉਸਤਤ ਕਰ ਲਈ ਰਲ ਕੇ, ਜਿੱਦਾਂ ਹੁਣ ਆਪਾਂ ਸਾਰੇ ਰਲ ਕੇ ਕਰ ਰਹੇ ਹਾਂ, ਇਹਦੇ 'ਚ ਕੋਈ ਨਹੀਂ ਹੈਗਾ। ਜੇ ਕਿਤੇ ਤਿੰਨੇ ਸਰੂਪ ਜੋ ਰਲ ਕੇ ਉਸਤਤ ਕਰਦੇ ਨਾ, ਪਰਮੇਸ਼ਰ ਸਰਗੁਣ ਸਰੂਪ ਤੇ ਨਿਰਗੁਣ ਸਰੂਪ, ਸੰਗਤ ਬੈਠੀ ਹੁੰਦੀ ਆ ਗੁਰੂ ਗ੍ਰੰਥ ਸਾਹਿਬ ਦੇ ਨਾਲ, ਸਤਸੰਗ ਹੋ ਰਿਹਾ ਤਾਂ ਉਹ ਸੰਗ ਸਾਧ ਸੰਗਤ ਦੀ, ਜਿਨ੍ਹਾਂ ਸਾਧੇ ਹੋਏ ਨੇ ਇੱਕੋ ਰੂਪ ਵਿਖਾਉਂਦੇ ਨੇ, ਦੂਜੀ ਗੱਲ ਹੀ ਨਹੀਂ ਕਰਦੇ, ਨਿੰਦਿਆ ਹੀ ਨਹੀਂ ਕਰਦੇ ਕਿਸੇ ਦੀ। ਜੋ ਕੋਈ ਕਰ ਰਿਹਾ ਨਾ, ਮੈਂ ਦੱਸ ਰਿਹਾ ਕਿ ਇੰਨਾ ਕੁਛ ਲੋਕ ਕਰ ਰਹੇ ਸੀਗੇ, ਪਰ ਮਹਾਰਾਜ ਨੇ ਗਤ ਕਿੱਥੇ ਲਿਖੀ ਆ? ਸਾਧ ਸੰਗਤ ਵਿੱਚ ਹੋਏ ਗਤੀ। ਤੇ ਫਿਰ ਆਪਾਂ ਕਿਉਂ ਭੱਜੇ ਫਿਰਦੇ ਬਾਹਰ? ਕਾਹਦੇ ਲਈ ਭੱਜੇ ਫਿਰਦੇ? ਜਦੋਂ ਸਾਡਾ ਗੁਰੂ ਗ੍ਰੰਥ ਸਾਹਿਬ ਸਾਡਾ ਗੁਰੂ ਕਹਿ ਰਿਹਾ ਵੀ ਆਹ ਕੰਮ ਕਰ ਲਓ, ਫਿਰ ਉਹ ਕਿਉਂ ਨਹੀਂ ਕਰਦੇ ਆਪਾਂ? ਜੇ ਨਿੱਤ ਸਾਧ ਸੰਗਤ ਹੁੰਦੀ ਹੈ ਤਾਂ ਆਪਾਂ ਕਿੰਨਾ ਕੁ ਉਹਦੇ 'ਚ ਐਡ ਹੁੰਨੇ ਆ। ਹੁਣ ਸਵੇਰੇ ਕਥਾ ਹੋਈ, ਨਾਮ ਜਪਿਆ ਗਿਆ ਢਾਈ ਵਜੇ ਉੱਠ ਕੇ, ਕਿਉਂ ਨਹੀਂ ਕਰਦੇ? ਜੇ ਕਲਯੁਗ ਦੇ ਵਿੱਚ ਸਾਡੇ ਕੋਲ ਟਾਈਮ ਹੈ ਨਹੀਂ ਸੀ ਇੱਕ ਦੂਜੇ ਨਾਲ ਮਿਲਣ ਦਾ, ਤੇ ਉਹਨਾਂ ਨੇ ਸਾਨੂੰ ਫੋਨ ਤੇ ਚਲਾਤੀ, ਹੋ ਤੇ ਰਹੀ ਹੈ ਨਾ। ਮਿਲੋ, ਮਿਲ ਕੇ ਸਾਧ ਸੰਗਤ ਕਰੋ, ਆਪਣੀ ਗਤ ਜਿਹੜੀ ਆ ਸਾਡੀ ਹੋ ਜਾਵੇ, ਪਰਮੇਸ਼ਰ ਨਾਲ ਮਿਲ ਜਾ। ਕੋਟ ਬਿਸ਼ਨ ਅਵਤਾਰ, ਕੋਟਾਂ ਹੀ ਬਿਸ਼ਨ ਦੇ ਅਵਤਾਰ ਆਏ ਦੁਨੀਆ ਤੇ। ਇਹਦੇ ਚਾਰ ਯੁੱਗਾਂ ਦੀ ਗੱਲ ਕਰਦੇ ਨਾ, ਕੋਈ ਦੋ ਕਲਾ ਲੈ ਕੇ ਆਉਂਦਾ, ਕੋਈ ਇੱਕ ਕਲਾ ਲੈ ਕੇ ਆਉਂਦਾ। ਬਿਸ਼ਨ ਅਵਤਾਰ ਸ਼ੰਕਰ ਜਟਾ ਧਾਰ, ਕਈ ਕਈ ਭਗਤ ਬਣੇ ਜਿਹੜੇ ਕਿ ਸ਼ੰਕਰ ਮਹਾਦੇਵ ਦੇ ਜਟਾਧਾਰ, ਜਟਾਂ ਰੱਖ ਕੇ ਭਗਤੀ ਕਰਨ ਵਾਲੇ। ਚਾਹੇ ਤੁਝੇ ਅਧਿਆਰ, ਉਹਨੂੰ ਤੈਨੂੰ ਅਰਾਧਦੇ ਨੇ। ਮਹਾਰਾਜ ਕਿਰਪਾ ਕਰਦੇ ਨੇ ਸੱਚੇ ਪਾਤਸ਼ਾਹ। ਵਾਹਿਗੁਰੂ ਵਾਹਿਗੁਰੂ। ਕੋਟ ਬਿਸ਼ਨ ਅਵਤਾਰ ਸ਼ੰਕਰ, ਕਰੋੜਾਂ ਅਵਤਾਰਾਂ, ਕਰੋੜਾਂ ਜਟਾਧਾਰੀ ਸਿਰਫ ਤੈਨੂੰ ਮਿਲਣਾ ਲੋਚਦੇ ਨੇ। ਇਹ ਨਹੀਂ ਜਿਹੜੇ ਉਹਨੇ ਤਿੰਨ ਦੇਵਤੇ ਬਣਾਏ ਆ ਨਾ, ਉਹਨਾਂ ਦੇ ਗਾੜੀ ਰਾਧਣ ਵਾਲੇ ਵੀ ਤੈਨੂੰ ਮਿਲਣਾ ਚਾਹੁੰਦੇ ਆ। ਉਹਨਾਂ ਦਾ ਰੂਪ ਵੀ ਬਣਾ ਬਣਾ ਕੇ ਤੈਨੂੰ ਰਾਧਦੇ ਨੇ। ਜਿਨ੍ਹਾਂ ਨੂੰ ਜਿਨ੍ਹਾਂ ਜਿਵੇਂ ਬਾਬਾ ਸ਼੍ਰੀ ਚੰਦ ਜੀ ਮਹਾਰਾਜ ਮਹਾਦੇਵ ਦੇ ਅਵਤਾਰ ਸਨ, ਉਹਨਾਂ ਵੀ ਰਾਧਿਆ, ਬਾਹਠ ਸਾਲ ਉਹਨਾਂ ਨੇ ਮੂਲ ਮੰਤਰ ਜਪਿਆ ਪਰਮੇਸ਼ਰ ਨੂੰ, ਉਹ ਵੀ ਮਿਲਣ ਵਾਸਤੇ ਹੀ ਕਰਦੇ ਪਏ ਨੇ। ਤੇ ਤੂੰ ਇੱਕ ਹੈ ਜਿਹਨੂੰ ਮਿਲਣਾ ਹੈ, ਉਹਦੀ ਗੱਲ ਹੋ ਰਹੀ ਹੈ। ਚਾਹੇ ਤੁਝੇ ਇਧਿਆਰ ਮਨ ਤਨ ਰੁਚ ਅਪਾਰ, ਉਹਨਾਂ ਦੇ ਮਨਾਂ ਵਿੱਚ, ਉਹਨਾਂ ਦੇ ਹਿਰਦਿਆਂ ਵਿੱਚ ਤੇਰੇ ਮਿਲਣ ਦੀ ਤਾਂਘ ਰਹਿੰਦੀ ਹੈ।
ਉਧਿਆਰ ਉਹਨਾਂ ਦੇ ਮਨਾਂ ਦੇ ਵਿੱਚ ਉਬਾਲੇ ਉੱਠਦੇ ਨੇ ਕਿ ਮਿਲ ਲਈਏ ਮਹਾਰਾਜ ਨੂੰ। ਉਹਨਾਂ ਦੇ ਮਨ ਦੇ ਵਿੱਚ ਵੀ ਤਾਂਘ ਉੱਭਰਦੀ ਹੈ, ਰੁਚੀ ਰਹਿੰਦੀ ਹੈ। ਅਪਾਰ, ਜਿਹੜੀ ਕਿ ਇੱਕ ਹੁੰਦਾ ਪਾਰ, ਅਪਾਰ ਜਿਹੜੀ ਗਿਣਤੀ ਤੋਂ ਬਾਹਰ ਹੋਵੇ, ਇੰਨੀ ਇੰਨਾ ਉਹਨਾਂ ਦੇ ਅੰਦਰ ਵੀ ਉਤਸ਼ਾਹ ਹੈ। ਅਪਾਰ ਅਗ ਅਗੰਮ ਗੋਬਿੰਦ ਠਾਕਰ ਸਗਲ ਪੂਰਕ ਪ੍ਰਭ ਧਨੀ। ਆਂਦੇ ਅਗੰਮ ਵਾ ਗੋਬਿੰਦ ਠਾਕਰ, ਇਹਦੇ ਵਰਗਾ ਕੋਈ ਵੀ ਨਹੀਂ। ਸਗਲ ਪੂਰਕ ਸਾਰਿਆਂ ਦੇ ਵਿੱਚ ਪ੍ਰਭ ਧਨੀ ਸਾਰਿਆਂ ਤੋਂ ਵੱਡਾ ਹੈ। ਉਸ ਨੂੰ ਮਿਲਣ ਦੀ ਗੱਲ ਕਰਦੇ ਸਾਰੇ। ਸੁਰ ਸਿੱਧ ਗਣ ਗੰਧਰਬ ਧਿਆਵੇ ਚੱਖ ਜਖ ਕਿੰਨਰ ਗੁਣ ਭਨੀ। ਇਹ ਵੀ ਸਾਰੇ ਤੇਰੇ ਗੁਣਾਂ ਨਾਲ ਭਰੇ ਹੋਏ, ਇਹ ਵੀ ਸਾਰੇ ਤੈਨੂੰ ਗਾ ਰਹੇ ਨੇ। ਤੇ ਕੋਟ ਇੰਦਰ ਅਨੇਕ ਦੇਵਾ ਜਪਤ, ਅਨੇਕਾਂ ਦੇਵੇ ਦੇਵੀ ਦੇਵਤੇ ਵੀ ਕੋਟਾਂ ਕੋਟਾਂ ਇੰਦਰ ਦੇ ਰੂਪ ਬਣੇ ਫਿਰਦੇ ਨੇ, ਉਹ ਵੀ ਤੈਨੂੰ ਧਿਆ ਰਹੇ ਨੇ। ਸੱਚੇ ਪਾਤਸ਼ਾਹ ਜਾਪਤ ਸੁਆਮੀ ਜੈ ਜੈਕਾਰ, ਤੇ ਤੇਰੀ ਜੈ ਜੈਕਾਰ ਕਰ ਰਹੇ ਨੇ ਸਾਰੇ। ਅਨਾਥ ਨਾਥ ਦਿਆਲ ਨਾਨਕ, ਫਿਰ ਜਿਹਨੂੰ ਕਹਿੰਦੇ ਅਨਾਥਾਂ ਦਾ ਨਾਥ ਤੂੰ ਨਾਥ, ਆਪ ਸਭ ਕੋ ਕਰਨੇ ਹਾਰਾ। ਮਹਾਰਾਜ ਸੱਚੇ ਪਾਤਸ਼ਾਹ ਬਖਸ਼ਿਸ਼ਾਂ ਕਰਦੇ ਨੇ। ਹੀ ਨਾ ਨਿਸ਼ਖਸਮਿਆਂ ਦਾ ਖਸਮ, ਅਨਾਥਾਂ ਦਾ ਨਾਥ, ਅਨਾਥਾਂ ਅਨਾਥ ਅਨਾਥ, ਉਹਨਾਂ ਦਾ ਤੂੰ ਨਾਥ ਹੈ, ਦਿਆਲ ਹੈ। ਨਾਨਕ ਸਾਧ ਸੰਗਤ ਮਿਲ ਉਧਾਰ, ਤੇ ਉਧਾਰ ਫੇਰ ਹੋਣਾ ਜੇ ਸਾਧ ਸੰਗਤ ਜਾ ਕੇ ਮਿਲਾਂਗੇ। ਪਰ ਕਿੱਥੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਮੰਨਣੀ, ਸਾਡੇ ਪੱਲੇ ਥੋੜਾ ਪੈਣੀ। ਸਾਨੂੰ ਕਿਸੇ ਨੇ ਦੱਸਤਾ ਜਾ ਕੇ ਪੰਜ ਸੁਖਮਨੀ ਸਾਹਿਬ ਕਰ ਲੈ, ਪੰਜ ਸੁਖਮਨੀ ਸਾਹਿਬ ਕਰ ਲੈਣੇ। ਪਰ ਜੇ ਕਿਤੇ ਇੱਕ ਵੀ ਸੁਖਮਨੀ ਸਾਹਿਬ ਤੁਸੀਂ ਸਾਧ ਸੰਗਤ ਚ ਕਰ ਲਿਆ, ਤੁਹਾਡੇ ਸਾਰੇ ਹੀ ਕਾਰਜ ਹੋ ਜਾਣੇ ਨੇ। ਸਾਧ ਸੰਗਤ ਜੀ, ਸੁਖਮਨੀ ਸਾਹਿਬ ਦਾ ਪਾਠ, ਸੁਖਮਨੀ ਸਾਹਿਬ ਦੀ ਉਸਤਤ ਗੁਰੂ ਨਾਨਕ ਦੀ ਜਿਹੜੀ ਕਿਤੇ ਸਾਧ ਸੰਗਤ ਵਿੱਚ ਹੁੰਦੀ ਆ ਨਾ, ਕਿਹਨੂੰ ਮੰਨਦੇ ਆ ਮਹਾਰਾਜ ਕਹਿੰਦੇ ਦਾਨਾ ਸਿਰ ਦਾਨ ਨਾਮ ਦਾਨ। ਕਿੱਥੇ ਜਾ ਕੇ ਦਾਨ ਹੁੰਦਾ? ਗੌੜੀ ਮਹੱਲੇ ਵਿੱਚ ਕਿਹਾ ਮਹਾਰਾਜ ਨੇ, ਗੌੜੀ ਮਹੱਲਾ ਪੰਜਵਾਂ, ਥਿਰ ਘਰ ਬੈਸੋ ਅਰਜਨ ਪਿਆਰੇ, ਸਤਿਗੁਰ ਤੁਮਰੇ ਕਾਜ ਸਵਾਰੇ ਰਹਾਉ। ਦੁਸ਼ਟ ਦੂਤ ਪਰਮੇਸ਼ਰ ਮਾਰੇ, ਜਨ ਕੀ ਪੈਜ ਰੱਖੀ ਕਰਤਾਰੇ। ਬਾਦਸ਼ਾਹ ਸਾਹ ਸਭ ਵਸ ਕਰ ਦੀਨੇ, ਅੰਮ੍ਰਿਤ ਨਾਮ ਮਹਾਰਸ ਪੀਨੇ। ਨਿਰਭਉ ਹੋਏ ਭਜੋ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਉਹ ਦਾਨ ਕਿੱਥੇ ਹੋ ਰਿਹਾ ਵਾ? ਸਾਧ ਸੰਗਤ ਵਿੱਚ ਜਾ। ਇੱਕ ਜਣਾ ਕਹਿੰਦਾ ਵਾਹਿਗੁਰੂ, ਦੂਜਾ ਸੁਣਦਾ, ਦੂਜਾ ਕਹਿੰਦਾ ਵਾਹਿਗੁਰੂ, ਦੂਜਾ ਸੁਣਦਾ। ਇਹਨੂੰ ਕਹਿੰਦੇ ਦਾਨ। ਧੰਨ ਗੁਰੂ ਨਾਨਕ, ਤੂੰ ਇੰਨਾ ਵੱਡਾ ਧਨੀ ਹੈ, ਇੰਨਾ ਵੱਡਾ ਗਿਆਨ ਦਾ ਸਾਗਰ ਤੂੰ ਸਾਨੂੰ ਦੇ ਕੇ ਗਿਆ ਹੈ, ਪਰ ਅਸੀਂ ਕੁਛ ਨਹੀਂ ਇਹਦੇ ਚੋਂ ਮਿਲਿਆ। ਅਸੀਂ ਚੁੰਬੀ ਮਾਰਨ ਦੀ ਬਜਾਏ ਅਸੀਂ ਉੱਤੇ ਹੀ ਉਹਦੇ ਜਲ ਦੀਆਂ ਲਹਿਰਾਂ ਨੂੰ ਵੇਖ ਕੇ ਮੱਥਾ ਟੇਕ ਕੇ ਦੌੜ ਜਾਂਦੇ ਹਾਂ। ਅੰਦਰ ਚੁੰਬੀ ਮਾਰ ਕੇ ਕਦੀ ਵੇਖਿਆ ਨਹੀਂ ਕਿ ਹੀਰੇ ਜਵਾਹਰ ਵੇਖਦਾ ਹੈ ਮਹਾਰਾਜ ਸੱਚੇ ਪਾਤਸ਼ਾਹ ਮਾਨਵ ਸਰੋਵਰ ਦੇ ਉੱਤੇ। ਫਿਰ ਬੈਠਾ ਰਹਿੰਦਾ ਹੈ। ਬੰਗਲਾ ਭੱਜ ਗਿਆ ਡੱਡੀਆਂ ਖਾਣ ਨੂੰ, ਪਰ ਉਹ ਤੇ ਨਹੀਂ ਭੱਜਿਆ, ਨਾ ਹੀ ਭੁੱਲ ਗਿਆ। ਮਹਾਰਾਜ ਸੱਚੇ ਪਾਤਸ਼ਾਹ ਦਾ ਫਿਰ ਪ੍ਰੇਮ ਮਿੱਤਰ ਜਿਹੜਾ ਆਂਦੇ ਆ, ਉਹਨੇ ਉਹਦੀ ਖੁਰਾਕ ਕੀ ਸੀਗੀ? ਹੰਸ ਦੀ ਖੁਰਾਕ ਹੈਗੀ ਸੀ ਹੀਰੇ ਮੋਤੀ, ਮੋਤੀ ਚੁਗਣੇ। ਉਹ ਕਿੱਥੇ ਸੀ? ਉਹ ਉਸ ਸਾਗਰ ਵਿੱਚ ਸੀ, ਮਹਾਰਾਜ ਨੇ ਪਾ ਕੇ ਰੱਖੇ ਹੋਏ ਸੀ। ਉਹਨੇ ਟੇਕ ਰੱਖੀ, ਉਹਨੂੰ ਮੋਤੀ ਮਿਲ ਗਿਆ। ਸਮਾਧੀ ਤੇ ਬੰਗਲੇ ਨੇ ਵੀ ਬੜੀ ਲਾਈ, ਪਰ ਉਹਦੀ ਜਿਹੜੀ ਸੁਰਤੀ ਡੱਡੀਆਂ ਵਿੱਚ ਹੀ, ਉਹ ਫਿਰ ਡੱਡੀਆਂ ਜਾ ਕੇ ਖਾਣ ਲੱਗ ਪਿਆ। ਇਦਾਂ ਹੀ ਅਸੀਂ ਕਰਦੇ ਹਾਂ। ਸਾਗਰ ਸਮੁੰਦਰ ਅਥਾਹ ਸਾਗਰ ਇਹਦੇ ਵਿੱਚ ਬੈਠਾ ਹੈ, ਮਿਲ ਕੇ ਸਤਿਗੁਰੂ ਦੇ ਨਾਲ ਇਹਦਾ ਧਿਆਨ ਕਰਨਾ ਸੀ। ਤੇ ਆਪਾਂ ਕੀ ਕੀਤਾ? ਕਦੀ ਜੰਗਲਾਂ 'ਚ ਖੋਜਦੇ ਫਿਰਦੇ, ਕਦੀ ਸਮਾਧੀਆਂ ਲਾ ਲੀਆਂ, ਕਦੀ ਆਪਾਂ ਆਹ ਕਰ ਲੈਣਾ, ਹੱਠ ਤਪ ਜਪ ਕਿਨੇ ਨਾ ਪਾਇਓ, ਉਹ ਕੰਮ ਹੀ ਕਰਨੇ, ਪਰ ਆਹ ਕੰਮ ਤੇ ਕਰਨਾ ਨਹੀਂ। ਅਨਾਥ ਨਾਥ ਦਿਆਲ ਨਾਨਕ ਸਾਧ ਸੰਗਤ ਮਿਲ ਉਧਾਰ, ਇਹਦੇ ਨਾਲ ਮਿਲ ਕੇ ਸਾਡਾ ਉਧਾਰ ਹੋਣਾ। ਕੋਟ ਦੇਵੀ ਜਾਂ ਕੋ ਸੇਵੇ, ਕੋਟਾਂ ਦੇਵੀ ਦੇਵਤੇ ਜਿਹੜੇ ਜਿੱਦਾਂ ਦੇਵਤੇ, ਹੁਣ ਦੇਵੀ ਦਾ ਨਾਮ ਹੀ ਆ ਗਿਆ ਇੱਥੇ, ਦੇਵੀਆਂ ਜਿਨ੍ਹਾਂ ਨੇ ਭਗਤੀ ਕਰਨ ਵਾਲੀਆਂ, ਮਹਾਰਾਜ ਸੱਚੇ ਪਾਤਸ਼ਾਹ ਉਹ ਵੀ ਤੈਨੂੰ ਸੇਵ ਕੇ ਲਖਮੀ ਅਨਕ ਭਾਂਤ, ਤੇ ਲੱਖਾਂ ਭਾਂਤਾਂ ਨਾਲ ਲਖਮੀ ਸੱਚੇ ਪਾਤਸ਼ਾਹ ਕਿਰਪਾ ਕਰ ਰਹੇ ਨੇ। ਕੋਟ ਦੇਵੀ ਕੋ ਸੇਵੇ ਲਖਮੀ ਅਨਕ ਭਾਂਤ, ਕੋਟ ਦੇਵੀਆਂ ਕੋ ਸੇਵਦੇ ਫਿਰਦੇ ਨੇ। ਕਰੋੜਾਂ ਦੇਵੀ ਜਿਸ ਪ੍ਰਮਾਤਮਾ ਦੀ ਸੇਵਾ ਭਗਤੀ ਕਰਦੀਆਂ ਹਨ। ਧਨ ਦੀ ਦੇਵੀ ਲక్ష్ਮੀ ਨੇਕਾਂ ਤਰੀਕਿਆਂ ਨਾਲ ਜਿਸ ਦੀ ਸੇਵਾ ਕਰਦੀ ਹੈ। ਲక్ష్ਮੀ ਦੀ ਗੱਲ ਕਰੀਏ ਨਾ, ਸਾਰੀਆਂ ਲక్ష్ਮੀਆਂ ਬਣਨਾ ਚਾਹੁੰਦੀਆਂ ਨੇ, ਪਰ ਲక్ష్ਮੀ ਵਰਗੀ ਸੇਵਾ ਕਿਸੇ ਨੇ ਨਹੀਂ ਕੀਤੀ ਆਪਣੇ ਪਤੀ ਪਰਮੇਸ਼ਰ ਦੀ। ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਪਰਮੇਸ਼ਰ ਕਿਸੇ ਵੀ ਰੂਪ 'ਚ ਬੈਠਾ ਉਹ ਤੇ ਸਦਾ ਪੈਰੀ ਘੁੱਟਦੀ ਰਹਿੰਦੀ, ਸਦਾ ਉਹਦੇ ਪੈਰਾਂ 'ਚ ਰਹਿੰਦੀ ਹੈ, ਕਦੀ ਆਪਣੇ ਪਤੀ ਦੇ ਸਰਾਣੇ ਵੱਲ ਨਹੀਂ ਖਲੋਂਦੀ। ਲక్ష్ਮੀ ਦਾ ਇਹ ਹਿਸਾਬ। ਲక్ష్ਮੀ ਅਨਕ ਭਾਂਤ ਨੇਕਾਂ ਭਾਂਤਾਂ ਨਾਲ ਸੇਵਾ ਕਰਦੀ ਹੈ ਉਹਨਾਂ ਦੀ। ਕੋਈ ਹੀਰੇ ਜਵਾਹਰ ਲਿਆ ਕੇ ਗਲ 'ਚ ਗਾਨੀਆਂ ਪਾਉਂਦੀ ਆ, ਕਦੀ ਉਹ ਆਪਣਾ ਰੂਪ ਗਾਨੀਆਂ 'ਚ ਲਿਆਉਂਦੀ ਆ, ਕਦੀ ਰੂਪ ਉਹ ਆਪਣਾ ਪਦਾਰਥਾਂ 'ਚ ਲਿਆਉਂਦੀ ਆ। ਕਈ ਢੰਗਾਂ 'ਚ ਲక్ష్ਮੀ ਜਿਹੜੀ ਆ ਨਾ ਵਰਤਦੀ ਆ, ਇੱਕ ਨਹੀਂ ਮਾਇਆ ਬੱਚਿਆਂ 'ਚ ਆ ਕੇ ਲక్ష్ਮੀ ਵਰਤ ਕੇ ਮਾਇਆ ਦਾ ਮੋਹ ਪਾਉਂਦੀ ਆ। ਇਸ ਹਿਸਾਬ ਦੇ ਨਾਲ ਵੀ ਮਹਾਰਾਜ ਨੇ ਕਈ ਇਹਦੇ ਅਰਥ ਨਿਕਲਦੇ ਨੇ ਕਈ ਭਾਂਤਾਂ ਨਾਲ। ਗੁਪਤ ਪ੍ਰਗਟ ਜਾਂ ਕੋ ਰਾਧਤੇ ਪੌਣ ਪਾਣੀ ਦਿਨਸ ਰਾਤ। ਇੱਥੇ ਹੁਣ ਕਹਿੰਦੇ ਗੁਪਤ ਵੀ ਇਹਨੂੰ ਰਾਧਦੇ ਨੇ। ਗੁਪਤ ਜਿਹੜੇ ਦੱਸੇ ਅਣਦੱਸੇ ਸਾਰੇ ਜੀਵ ਜੰਤੂ ਜਿਸ ਪਰਮਾਤਮਾ ਨੂੰ ਅਰਾਧਨਾ ਕਰਦੇ ਹਨ, ਹਵਾ ਪਾਣੀ ਦਿਨ ਰਾਤ ਜਿਸ ਨੂੰ ਧਿਆਉਂਦੇ ਨੇ।
ਹਵਾ ਪਾਣੀ ਜਿਹੜੇ ਆ ਨਾ, ਦਿਨ ਰਾਤ ਉਹਨੂੰ ਧਿਆ ਰਹੇ ਨੇ, ਪਰ ਅਸੀਂ ਅਸੀਂ ਗਾੜੀ ਕੀ ਕਰਦੇ ਆ? ਨਖੱਤਰ ਸਸੀਅਰ ਸੂਰ ਧਿਆਵੇ ਬਸੁੱਧ ਗਗਨਾ ਗਾਵੇ। ਆ ਗਗਨ ਦਾ ਥਾਲ, ਰਵ ਚੰਦਰ ਦੀਪਕ ਮੰਡਲ ਤਾਰਕਾ ਬਣਿਆ, ਇਹ ਵੀ ਸਾਰਾ ਉਹਨੂੰ ਗਾ ਰਿਹਾ, ਘੁੰਮ ਘੁੰਮ ਕੇ ਗਾ ਰਿਹਾ। ਥਾਲ ਪੂਰਾ ਬਣਿਆ ਪਿਆ, ਆ ਚਮਕਦੇ ਪਏ ਨੇ ਗਗਨ ਦਾ ਥਾਲ, ਫਿਰ ਵੀ ਉਹਦੀ ਆਰਤੀ ਤਾਰ ਰਿਹਾ ਹੈ, ਪਵਨ ਉਹਨੂੰ ਚੌਰ ਕਰ ਰਹੀ ਹੈ। ਸੱਚੇ ਪਾਤਸ਼ਾਹ ਦੀ ਕਿਰਪਾ ਹੋ ਰਹੀ। ਫਿਰ ਕੀ ਹੁੰਦਾ? ਸਗਲ ਖਾਣੀ ਸਗਲ ਬਾਣੀ, ਸਾਰੀਆਂ ਖਾਣੀਆਂ, ਸਾਰੀ ਸਗਲ ਬਾਣੀ, ਜਿੰਨੀ ਵੀ ਬਾਣੀ ਉਹ ਵੀ ਉਹਦੀ ਉਸਤਤ ਕਰ ਰਹੀ ਹੈ। ਜਿੰਨੇ ਗ੍ਰੰਥ ਆ ਸਾਰੀ ਉਹਦੀ ਉਸਤਤ ਕਰਦੇ, ਇਹ ਵੀ ਬਾਣੀ ਉਹਦੀ ਉਸਤਤ ਕਰ ਰਹੀ ਹੈ। ਠੀਕ ਆ ਨਾ? ਸਦਾ ਸਦਾ ਧਿਆਵੇ, ਸਦਾ ਧਿਆਉਂਦੇ ਰਹਿੰਦੇ ਉਹਨੂੰ ਪਰਮੇਸ਼ਰ ਨੂੰ। ਸਿਮਰਤ ਪੁਰਾਣ ਚੁਤਰ ਵੇਦ ਖਟ ਸ਼ਾਸਤਰ ਜਾਂ ਕੋ ਜਾਪਤ। ਤੇ ਵੇਦ ਖਟ ਸ਼ਾਸਤਰ ਆ ਜਿੰਨੇ ਸ਼ਾਸਤਰ ਲਿਖੇ ਹੋਏ ਨੇ, ਇਹ ਵੀ ਸਾਰੇ ਉਹਨੂੰ ਹੀ ਜਪਦੇ ਨੇ। ਪਤਿਤ ਪਾਵਨ ਭਗਤ ਵਸਲ ਨਾਨਕ ਮਿਲੀਏ ਸੰਗ ਸਾਥ। ਮਹਾਰਾਜ ਕਹਿੰਦੇ ਪਤਿਤ ਪਾਵਨ, ਇੱਕ ਹੁਣ ਗਾੜੀ ਮਹਾਰਾਜ ਸੱਚੇ ਪਾਤਸ਼ਾਹ ਉਸ ਪਤਿਤ ਪਾਵਨ ਪ੍ਰਭੂ ਨੂੰ, ਉਸ ਭਗਤ ਵਸਲ ਹਰੀ ਨੂੰ, ਹੇ ਨਾਨਕ ਸਦਾ ਕਾਇਮ ਰਹਿਣ ਵਾਲੀ ਸਾਧ ਸੰਗਤ ਦੀ ਰਾਹੀਂ ਹੀ ਮਿਲ ਸਕੀਦਾ ਹੈ। ਇਹ ਇੱਕ ਦਿਨ ਨਹੀਂ ਬਣਦੀ, ਸਦਾ ਹੀ ਬਣੀ ਹੋਈ ਹੈ ਸੰਗਤ, ਸਾਰੇ ਯੁੱਗਾਂ ਵਿੱਚ ਹੈਗੀ ਹੈ ਸਾਧ ਸੰਗਤ। ਸੰਗ ਸਾਥ। ਜੇਤੀ ਪ੍ਰਭੂ ਜਨਾਈ ਰਸਨਾ ਤੇਤ ਭਨੀ। ਜਿੱਦਾਂ ਦੀ ਰਸਨਾ ਜਨਾਈ ਆ ਨਾ ਮਹਾਰਾਜ ਨੇ ਕਿਰਪਾ ਕੀਤੀ ਸਾਡੇ ਤੇ, ਜੇ ਨਿੰਦਿਆ ਵਾਲੀ ਜਨਾਈ ਤਾਂ ਆਪਾਂ ਨਿੰਦਿਆ ਹੀ ਕਰਦੇ ਰਹਿਣਾ। ਜੇ ਮਹਾਰਾਜ ਨੇ ਜੇਤੀ ਪ੍ਰਭੂ ਜਨਾਈ ਰਸਨਾ ਤੇਤ ਭਨੀ, ਜਿਤਨੀ ਸ੍ਰਿਸ਼ਟੀ ਦੀ ਸੂਝ ਪ੍ਰਭੂ ਨੇ ਮੈਨੂੰ ਦਿੱਤੀ ਹੈ, ਜਿੰਨਾ ਕੁ ਸਾਨੂੰ ਗਿਆਨ ਦਿੱਤਾ ਹੈ, ਉਤਨੀ ਮੇਰੀ ਜੀਭ ਦੇ ਬਿਆਨ ਕਰਦੀ ਆ, ਉਹ ਤੋਂ ਵੱਧ ਨਹੀਂ ਕਰ ਸਕਦੀ। ਜਿਸ ਨੂੰ ਜਨਾਵੇ ਸੋਈ ਜਨ ਜਾਣੇ। ਮਤਲਬ ਕਿ ਇਤਨੀ ਸ੍ਰਿਸ਼ਟੀ ਪ੍ਰਮਾਤਮਾ ਦੀ ਸੇਵਾ ਭਗਤੀ ਕਰ ਰਹੀ ਹੈ। ਮਹਾਰਾਜ ਇਹ ਕਹਿ ਰਹੇ ਕਿ ਜਿੰਨਾ ਕੁ ਮੈਨੂੰ ਜਨਾਇਆ ਨਾ, ਓਨਾ ਕੁ ਮੈਂ ਲਿਖਿਆ ਵਾ, ਓਨਾ ਕੁ ਮੈਂ ਦੱਸ ਸਕਿਆ ਇੱਥੇ। ਤੇ ਮਹਾਰਾਜ ਆਪਣੇ ਆਪ ਨੂੰ ਇਹ ਨਹੀਂ ਕਹਿੰਦੇ ਇਹ ਤੋਂ ਵੀ ਪਰੇ, ਉਹ ਇਹਦਾ ਮਤਲਬ ਵੀ ਇਹ ਤੋਂ ਵੀ ਪਰੇ ਇਹਨੂੰ ਗਾ ਰਹੇ ਨੇ। ਭਨੀ ਅਣਜਾਣਤ ਜੋ ਸੇਵੇ ਤੇਤੀ ਨਾਹਿ ਜਾਏ ਰਗਨੀ। ਆਂਦੇ ਅਣਜਾਣਤ, ਮੈਂ ਅਣਜਾਣਤ, ਮੇਰੀ ਮੱਤ ਨਹੀਂ ਇਹਨੇ, ਜੋ ਸੇਵੇ ਤੇਤੀ ਨਾਹਿ ਜਾਏ ਗਿਣੀ, ਮੇਰੇ ਕੋਲ ਗਿਣੀ ਨਹੀਂ ਜਾ ਸਕਦੀ ਜਿੰਨੇ ਤੈਨੂੰ ਗਾ ਰਹੇ ਨੇ। ਅਵਗਤ ਅਗਿਣਤ ਅਥਾਹ ਠਾਕਰ ਸਗਲ ਮੰਝੇ ਬਾਹਰਾ। ਇਹ ਜਿਹੜੀ ਇਨ ਅਗਿਣਤ ਅਥਾਹ ਠਾਕਰ ਹੈ ਵਸ, ਉਹ ਮਹਾਰਾਜ ਕਹਿੰਦੇ ਅਵਗਤ ਤੇ ਇਹਨਾਂ ਤੋਂ ਬਾਹਰ, ਜਿਹੜਾ ਅਵਗਤ ਤੋਂ ਬਾਹਰ ਹੈ, ਮਰਨ ਜੰਮਣ ਚ ਨਹੀਂ ਆਉਂਦਾ। ਅਗਿਣਤ ਅਥਾਹ ਠਾਕਰ ਸਗਲੇ ਮੰਝੇ ਬਾਹਰਾ, ਇਹਨਾਂ ਚੀਜ਼ਾਂ ਸਾਰੀਆਂ ਤੋਂ ਬਾਹਰ। ਸਰਬ ਜਾ ਕੇ ਜਾਚਕ ਏਕ ਦਾਤਾ ਨਾਏ ਦੂਰ ਸੰਗੀ ਯਾਰਾ। ਮਹਾਰਾਜ ਇਹ ਕਿਰਪਾ ਕਰ ਰਹੇ ਨੇ, ਸਾਨੂੰ ਦੱਸ ਰਹੇ ਨੇ।
ਜਿਤਨੀ ਵੀ ਲੁਕਾਈ ਪ੍ਰਭੂ ਦੀ ਸੇਵਾ ਭਗਤੀ ਕਰਦੀ, ਮੇਥੋਂ ਗਿਣੀ ਨਹੀਂ ਜਾ ਸਕਦੀ। ਠੀਕ ਹੈ ਨਾ? ਇਹੀ ਬੋਲੇ ਸੀ ਨਾ। ਅਵਗਤ ਅਗਿਣਤ ਅਥਾਹ ਠਾਕਰ ਸਗਲੇ ਮੰਝੇ ਬਾਹਰਾ। ਪ੍ਰਮਾਤਮਾ ਅਦ੍ਰਿਸ਼ਟ ਹੈ, ਉਹ ਇਹਨਾਂ ਤੋਂ ਬਾਹਰ ਹੈ, ਇਹਨਾਂ ਦੇ ਗੁਣ ਗਿਣੇ ਨਹੀਂ ਜਾ ਸਕਦੇ। ਮਾਨੋ ਕਿ ਬੇਅੰਤ ਡੂੰਘਾ ਸਮੁੰਦਰ ਹੋਵੇ, ਉਸ ਦਾ ਮਾਲਕ ਹੈ ਤੇ ਸਭ ਜੀਵਾਂ ਦੇ ਅੰਦਰ ਹੀ ਹੈ ਤੇ ਸਭ ਤੋਂ ਵੱਖਰਾ ਹੈ। ਸਾਰਿਆਂ ਦੇ ਅੰਦਰ ਬੈਠਾ ਤੇ ਸਭ ਤੋਂ ਵੱਖਰਾ ਹੈ। ਧੰਨ ਗੁਰੂ, ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਧੰਨ ਗੁਰੂ। ਸਰਬ ਜਾਚਕ ਏਕ ਦਾਤਾ ਨਾਹੀ ਦੂਰ ਸੰਗੀ ਯਾਰਾ। ਤੇ ਸਾਰੇ ਸਰਬ ਜਾਚਕ ਹੈ, ਸਾਰਿਆਂ ਨੂੰ ਜਾਣਦਾ ਹੈ, ਸਾਰਿਆਂ ਦੀ ਮਨਾਂ ਦੀ ਜਾਣਦਾ ਹੈ, ਸਭ ਨੂੰ ਉਹ ਜਾਚਕ ਹੈ ਸਾਰਿਆਂ ਦਾ। ਤੇ ਏਕ ਦਾਤਾ ਨਾਹੀ ਦੂਰ ਸੰਗੀ ਯਾਰਾ, ਸਾਰਿਆਂ ਤੋਂ ਦੂਰ ਸਾਨੂੰ ਲੱਗਦਾ ਹੈ ਪਰ ਹੈ ਨਹੀਂ ਦੂਰ, ਸਾਰਿਆਂ ਦੇ ਅੰਦਰ ਬੈਠਾ ਹੈ ਸੰਗੀ ਯਾਰਾ। ਸਾਰਿਆਂ ਦੇ ਅੰਦਰ ਬਹਿ ਕੇ ਹੀ ਉਹ ਤੁਹਾਡੇ ਨਾਲ ਸੰਗ ਯਾਰਾ, ਸੰਗੀ ਯਾਰਾ ਦੀਨ ਤੇ ਉਸ ਕਿਸੇ ਵੀ ਜੀਵ ਤੋਂ ਦੂਰ ਨਹੀਂ ਹੈ, ਉਹ ਸਭ ਦੇ ਨਾਲ ਵਸਦਾ ਤੇ ਪ੍ਰਤੱਖ ਹੈ। ਆਪਾਂ ਦੂਰ ਨਹੀਂ ਸਮਝਦੇ, ਆਪਾਂ ਲੱਭਦੇ ਫਿਰਦੇ, ਲੱਭਦੇ ਕਿਉਂ? ਆ ਬੈਠਾ ਉਹ ਚੌਵੀ ਘੰਟੇ ਇੱਥੇ ਬੈਠਾ, ਇਹਦੇ 'ਚ ਜੋ ਮਰਜ਼ੀ ਨਿੰਦਿਆ ਚੁਗਲੀ ਜੋ ਮਰਜ਼ੀ ਇੱਥੇ ਪਾਈ ਜਾਈਏ। ਗੁਰਦੁਆਰੇ ਜਾ ਕੇ ਕਹਿੰਦੇ ਨਾ ਨਾ ਅਸੀਂ ਨਹੀਂ ਇੱਥੇ ਬੋਲਣਾ, ਇੱਥੇ ਜੁੱਤੀ ਲਾਉਣੀ, ਇੱਥੇ ਆਹ ਕਰਨਾ, ਇੱਥੇ ਜੋ ਮਰਜ਼ੀ ਪਾ ਕੇ ਚੱਲ ਜੀ ਅੰਦਰ, ਕੂੜ ਦੀ ਭਰੀ ਸੁਰਤੀ ਲੈ ਜੀ ਅੰਦਰ। ਇੱਥੋਂ ਬਚਣਾ ਹੈ, ਇਸ ਇਹਨੂੰ ਚੌਵੀ ਘੰਟੇ ਰਹਿਣ ਵਾਲੇ ਦੇ ਨਾਲ ਸੰਗ ਕਰਨਾ ਹੈ। ਇੱਥੇ ਆ ਸਾਡਾ ਗੁਰਦੁਆਰਾ ਅਸਲੀ। ਇਹ ਦਾਨ ਮਾਨ ਨਾਨਕ ਪਾਏ ਵਸ ਭਗਤ ਥੀਆ ਮਿਲੇ ਜੀਆ ਤਾਂ ਕੀ ਉਪਮਾ ਕਿਤ ਗਿਣੀ। ਆਂਦੇ ਵਸ ਭਗਤਾਂ ਨੇ ਜਦੋਂ ਕਰ ਲਿਆ ਨਾ ਤੇ ਮਿਲੇ ਜੀਆ, ਉਹਨਾਂ ਦਾ ਜੀ ਜਦੋਂ ਮਿਲ ਗਿਆ ਤਾਂ ਕੀ ਉਪਮਾ ਕਤ ਗਿਣੀ, ਉਹਨਾਂ ਦੀ ਉਪਮਾ ਹੀ ਨਹੀਂ ਗਿਣੀ ਜਾ ਸਕਦੀ। ਅਸੀਂ ਤੇ ਹਰ ਬੰਦੇ ਦੀ ਸੋਚ ਆਪ ਹੀ ਕਰ ਲੈਂਦੇ, ਅਸੀਂ ਆਂਦੇ ਉਹ ਸੰਤ ਆ, ਇਹਦੀ ਇੰਨੀ ਕੁ ਤਾਕਤ ਆ। ਉਹ ਜਿਹੜਾ ਆਂਦੇ ਸੰਤ ਕੀ ਮਹਿਮਾ ਵੇਦ ਨਾ ਜਾਣੇ, ਜੇਤਾ ਸੁਣੇ ਤੇਤਾ ਬਖਿਆਣੇ। ਵੇਦ ਤੇ ਸੰਤਾਂ ਨੇ ਲਿਖੇ, ਮਹਾਂਪੁਰਖਾਂ ਨੇ ਲਿਖੇ। ਉਹ ਵੇਦ ਕੋਈ ਸਾਡੀ ਉਪਮਾ ਥੋੜੀ ਕਿਸੇ ਦੀ ਕਰ ਦੂਗਾ, ਕਿਸੇ ਬੰਦੇ ਦੀ ਉਪਮਾ ਨਹੀਂ ਕਰ ਸਕਦਾ। ਤੇ ਕੋਈ ਵੀ ਪਰਮੇਸ਼ਰ ਦਾ ਪਿਆਰਾ ਚੁਰਾਸੀ ਲੱਖ ਜੂਨ ਚ ਉਪਮਾ ਨਾ, ਉਹਦੀ ਉਪਮਾ ਕੋਈ ਨਹੀਂ ਕਰ ਸਕਦਾ। ਕੀ ਪਤਾ ਉਹਦੇ ਚ ਕਿਹੜਾ ਗੁਣ, ਕਿਸੇ ਨੂੰ ਕੀ ਪਤਾ। ਤੇ ਭਗਤਾਂ ਦੀ ਉਪਮਾ ਤੇ ਫਿਰ ਤੈਨੂੰ ਪਤਾ ਕਰ ਹੀ ਨਹੀਂ ਸਕਦਾ ਕੋਈ। ਕੀਤੀ ਕਿਸੇ ਨੇ? ਸਾਰੀ ਬਾਬੇ ਫਰੀਦ ਜੀ ਨੂੰ, ਕਬੀਰ ਜੀ ਨੂੰ ਸੁੱਟਦੇ ਰਹੇ ਬੰਨ ਬੰਨ ਕੇ, ਖੁੱਲ ਜਾਂਦੀਆਂ ਸੀ ਗੰਢਾਂ ਵੀ, ਹਾਥੀ ਵੀ ਨਮਸਕਾਰ ਕਰ ਜਾਂਦਾ ਸੀ, ਕਿੱਦਾਂ ਗਿਣ ਲੈਣਗੇ? ਥੀਏ ਮਿਲੇ ਜੀਆਂ ਤਾ ਕੀ ਉਪਮਾ ਕਤ ਗਿਣੀ। ਮਹਾਰਾਜ ਕਹਿੰਦੇ ਉਹਦੀ ਉਪਮਾ ਨਹੀਂ ਗਿਣੀ ਜਾ ਸਕਦੀ। ਤੇ ਪਰਮੇਸ਼ਰ ਦੀ ਉਪਮਾ ਕਿੱਥੋਂ ਜਾਣੀ, ਉਹਦੇ ਭਗਤ ਦੀ ਉਪਮਾ ਨਹੀਂ ਗਿਣੀ ਜਾ ਸਕਦੀ। ਇਹ ਦਾਨ ਮਾਨ ਨਾਨਕ ਪਾਏ। ਮਹਾਰਾਜ ਕਹਿੰਦੇ ਆ ਇਹ ਜਿਹੜਾ ਦਾਨ ਤੇ ਮਾਨ ਆ ਨਾ ਨਾਨਕ ਪਾਏ। ਸੀਸ ਕਿੱਦਾਂ ਪਾਏ ਨਾਨਕ ਦੀ ਮੋਹਰ ਲਾ ਕੇ। ਮਹਾਰਾਜ ਕਹਿੰਦੇ ਸੀਸ ਸਾਧੇ ਧਰ ਚਰਨੀ, ਜਿਨ੍ਹਾਂ ਨੇ ਸਾਧਿਆ, ਜਿਹੜੇ ਪਰਮੇਸ਼ਰ ਨਾਲ ਮਿਲੇ, ਉਹਦੇ ਸੀਸ ਆਪਣਾ ਉਹਦੇ ਚਰਨੀ ਧਰ ਕੇ। ਹੁਣ ਇੱਥੇ ਜਿਨ੍ਹਾਂ ਨੇ ਨਹੀਂ ਨਾ ਧਰਨਾ, ਉਹਨਾਂ ਨੇ ਕਹਿ ਲੈਣਾ ਸੀਸ ਅਸੀਂ ਸਾਰੇ ਦੇ ਚਰਨੀ ਧਰੀ ਫਿਰਾਂਗੇ। ਉਹ ਦਸ ਬੰਦੇ ਰੱਬ ਦੇ ਆ, ਵਾਹਿਗੁਰੂ ਦੇ ਸਾਰੇ ਬੰਦੇ, ਸੰਸਾਰ ਵਾਹਿਗੁਰੂ ਦਾ, ਜਿਹਦੇ ਮਰਜ਼ੀ ਸੀਸ ਸਾਡੇ ਕੋਲ ਚਰਨੀ ਧਰਾ ਲਾ। ਆਪਾਂ ਉਹਦੇ ਸਰੀਰ ਨੂੰ ਥੋੜਾ ਮੱਥਾ ਟੇਕ ਰਹੇ, ਆਪਾਂ ਤੇ ਮੱਥਾ ਟੇਕ ਰਹੇ ਉਹਦੀ ਜੋਤ ਨੂੰ ਕਿ ਤੂੰ ਪਰਮੇਸ਼ਰ ਨੇ ਤੈਨੂੰ ਆਪਣਾ ਜੋਤ ਦੇ ਕੇ ਧਰਤੀ ਤੇ ਭੇਜਿਆ, ਤਾਂ ਤੂੰ ਜੱਗ ਮੇ ਜੋਤ ਰੱਖੀ ਤਾਂ ਤੂੰ ਜੱਗ ਮੇ ਆਇਆ। ਜੋਤ ਨੂੰ ਮੱਥਾ ਟੇਕਦਾ, ਸਰੀਰ ਨੂੰ ਕਦੀ ਮੱਥਾ ਨਹੀਂ ਟੇਕਦਾ। ਕਿਸੇ ਦੇ ਸਰੀਰ ਨੂੰ ਮੱਥਾ ਨਹੀਂ ਟੇਕਦਾ। ਜਾਂ ਇੱਥੇ ਇੰਨੇ ਤੁਰੇ ਫਿਰਦੇ, ਕਿੰਨਾ ਕੁ ਆਪਾਂ ਮੱਥਾ ਟੇਕਦੇ। ਪਰ ਜਦ ਉਹਨੂੰ ਮਿਲਦੇ ਆ, ਉਹਨੂੰ ਪਰਮੇਸ਼ਰ ਦਾ ਰੂਪ ਸਮਝ, ਜੋ ਕਰਦਾ ਕਰਨ ਦਿਓ, ਉਹਨੂੰ ਅਸਾਂ ਪਰਮੇਸ਼ਰ ਸਮਝਣਾ ਵੀ ਇਹ ਪਰਮੇਸ਼ਰ ਆ। ਆ ਬਸ ਆਪਾਂ ਆਪੇ ਸਾਰਿਆਂ ਦੀ ਰੇਣਕਾ ਬਣ ਗਈ, ਜਿਹਨੂੰ ਹਰ ਇੱਕ ਨੂੰ ਪਰਮੇਸ਼ਰ। ਜਦੋਂ ਭਾਈ ਜੀ ਨੇ ਯੁੱਧ ਦੇ ਵਿੱਚ ਭਾਈ ਕਨ੍ਹਈਆ ਜੀ, ਸੱਚੇ ਪਾਤਸ਼ਾਹ ਦੀ ਕਿਰਪਾ ਤੇ ਬਖਸ਼ਿਸ਼ ਹੋਈ ਭਾਈ ਕਨ੍ਹਈਆ ਜੀ ਤੇ, ਉਹਨੂੰ ਹਰ ਥਾਂ ਤੇ ਗੁਰੂ ਗੋਬਿੰਦ ਸਿੰਘ ਹੀ ਨਜ਼ਰ ਆ ਰਿਹਾ ਸੀ। ਪਰ ਸਾਡੇ ਸਿੰਘਾਂ ਨੂੰ ਤੇ ਨਹੀਂ ਨਜ਼ਰ ਆਉਂਦਾ, ਜਿਨ੍ਹਾਂ ਲਾਉਣੀ ਜੇ ਸਾਰਿਆਂ ਨੂੰ ਜਨਾ ਦਿੰਦੇ ਤੇ ਹੰਕਾਰ ਨੂੰ ਕਿੱਦਾਂ ਮਾਰਦੇ। ਇਸ ਕਰਕੇ ਸਾਰੇ ਫੁੱਲ ਇੱਕ ਤਰ੍ਹਾਂ ਦੇ ਨਹੀਂ ਕਰਨੇ, ਵੱਖ-ਵੱਖ ਰੱਖਣੇ ਆ। ਅਸਾਂ ਸਾਰਿਆਂ ਨੂੰ ਇੱਕ ਸਮਝਣਾ ਵਾ ਵੀ ਮਹਾਰਾਜ ਜਿਹੜਾ ਵੀ ਫੁੱਲ ਹੋ ਗਿਆ ਉਹ ਉਹ ਵੀ ਇੱਥੇ ਕੁਛ ਨਾ ਕੁਛ ਪਰ ਇਸ ਸਮਾਜ ਦੇ ਵਿੱਚ ਰੰਗ ਹੀ ਭਰ ਰਿਹਾ ਹੈ। ਜੇ ਕਿਤੇ ਧੁੱਪ ਨਾ ਹੁੰਦੀ ਤੇ ਰਾਤ ਸ਼ਾ ਦਿਨ ਨਾ ਹੁੰਦਾ, ਰਾਤ ਦੀ ਕੀ ਭੁਗਤ ਸੀ? ਜੇ ਕਲੱਬ ਨਾ ਹੁੰਦੇ ਤੇ ਗੁਰਦੁਆਰਿਆਂ ਦੀ ਕੀ ਭੁਗਤ ਸੀ? ਸਾਰੇ ਗੁਰਦੁਆਰੇ ਬੈਠੇ ਰਹਿੰਦੇ। ਇਹ ਸਾਰਾ ਕੁਝ ਮਹਾਰਾਜ ਨੇ ਬਣਾਇਆ ਇਸੇ ਕਰਕੇ ਆ, ਕਿਸੇ ਦੀ ਪ੍ਰਸ਼ੰਸਾ ਵਾਸਤੇ ਦੂਜੀ ਚੀਜ਼ ਨਾਲ ਥਾਪੀ ਹੋਈ ਹੈ। ਇਸ ਕਰਕੇ ਆਓ ਗੁਰੂ ਨਾਨਕ ਦੇ ਹੁਕਮ ਨੂੰ ਮੰਨਣਾ ਕਰੀਏ, ਸੱਚੇ ਪਾਤਸ਼ਾਹ ਦੀ ਕਿਰਪਾ ਤੇ ਲਈਏ। ਕੀ ਹੈ ਆਂਦੇ, ਭਗਤ ਥੀਆ ਮਿਲੇ ਜੀਆ ਤਾਂ ਕੀ ਉਪਮਾ ਕਤ ਗਿਣੀ, ਇਹ ਦਾਨ ਮਾਨ ਨਾਨਕ ਪਾਏ ਸੀ ਸਾਧੇ ਧਰ ਚਰਨੀ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ, ਤੂੰ ਕਿਰਪਾ ਹੈ, ਬਖਸ਼ਿਸ਼ ਹੈ, ਤੂੰ ਤੇ ਆਪਣਾ ਸੀਸ ਜਿਹੜਾ ਹੈ ਉਹ ਪਰਮੇਸ਼ਰ ਦੇ ਚਰਨਾਂ ਤੇ ਰੱਖ ਦਿੱਤਾ, ਜਿਹੜਾ ਸਾਰੀ ਦੁਨੀਆ ਦਾ ਮਾਲਕ ਸੀ, ਤੇ ਉਦੋਂ ਨਾ ਸੀ ਉਚਾਰਨ ਕੀਤੀ। ਤੇਰਾ ਸਰੂਪ ਵੇਖ ਕੇ ਮਹਾਰਾਜ ਸੱਚੇ ਪਾਤਸ਼ਾਹ, ਤੇਰੇ ਬਚਨ ਸੁਣ ਕੇ ਸਾਨੂੰ ਵੀ ਸੋਝੀ ਆ ਜਾਵੇ, ਅਸੀਂ ਵੀ ਕਿਤੇ ਸਾਰੇ ਪਰਮੇਸ਼ਰ ਨੂੰ ਇੱਕ ਗਿਣ ਕੇ ਗਿਣ ਲਈਏ, ਕਿਉਂਕਿ ਕੋਈ ਵੀ ਕੋਈ ਵੀ ਕੁਛ ਨਹੀਂ ਕਰ ਰਿਹਾ, ਸਭ ਕੁਝ ਹੋ ਰਿਹਾ ਹੈ। ਜਿਵੇਂ ਬੁੱਧ ਪਾਈ ਤਿਵੇਂ ਵਖਿਆਣ ਕਰ ਰਿਹਾ ਹੈ। ਆਓ ਰਲ ਕੇ ਸਾਰਿਆਂ ਦਾ ਸਤਿਕਾਰ ਕਰਦੇ ਹੋਏ ਧੰਨ ਗੁਰੂ ਅਰਜਨ ਦੇਵ ਜੀ ਨੂੰ ਕੋਟੀ ਕੋਟ ਵਾਰ ਨਮਸਕਾਰ ਕਰਦੇ ਹੋਏ ਇੱਥੇ ਸਮਾਪਤੀ ਕਰਦੇ ਹਾਂ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਧੰਨ ਗੁਰੂ ਨਾਨਕ, ਚਾਹੇ ਤੈਨੂੰ ਅਸੀਂ ਦੋ ਸੌ ਸਾਲ ਬਾਅਦ ਚ ਹੀ ਇਹ ਕਹਿਣਾ ਸ਼ੁਰੂ ਕੀਤਾ ਕਿ ਤੂੰ ਪਰਮੇਸ਼ਰ ਹੈ, ਪਰ ਤੂੰ ਹੈ ਪਰਮੇਸ਼ਰ ਸੀ, ਤੇ ਜਿਸ ਨੂੰ ਜਨਾਇਆ ਪੰਜਾਂ ਨੂੰ ਉਹ ਜਨਾ ਜਾਣਗੇ, ਸਾਰੀ ਦੁਨੀਆ ਦੇ ਸ੍ਰਿਸ਼ਟੀ ਦੇ ਮਾਲਕ ਬਣਾਉਣਗੇ। ਹੇ ਅਕਾਲ ਪੁਰਖ ਵਾਹਿਗੁਰੂ, ਸਾਡੇ ਤੇ ਵੀ ਮਿਹਰ ਕਰ। ਇਹ ਜਨ ਤੁਸੀਂ ਜਨਾ ਸਕਦੇ ਹੋ, ਅਸੀਂ ਨਹੀਂ ਜਾਣ ਸਕਦੇ। ਜਿੰਨੀ ਕੁ ਬੁੱਧ ਪਾਈ ਸੀ ਓਨਾ ਕੁ ਆਪਾਂ ਵਖਿਆਣ ਕੀਤਾ। ਨੇਕਾਂ ਹੋਈਆਂ ਗਲਤੀਆਂ ਦੀ ਆਪ ਜੀ ਤੇ ਆਪ ਜੀ ਦੀ ਸਾਧ ਸੰਗਤ ਮਾਫ ਕਰ ਦੇਵੇ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ।